ਇੱਕ ਪਾਸੇ ਕਰੋੜਾਂ ਰੁਪਏ ਦੀ ਬੋਲੀ ਲਗਾ ਕੇ ਸਰਪੰਚੀ ਲਈ ਜਾ ਰਹੀ ਹੈ, ਉੱਥੇ ਹੀ ਅੱਜ ਅੰਮ੍ਰਿਤਸਰ ਦੇ ਪਿੰਡ ਰਾਮਨਗਰ ਵਿੱਚ ਤਿੰਨ ਸਰਪੰਚ ਜੋ ਵਾਰੋ-ਵਾਰੀ ਆਪਣੀਆਂ ਸੇਵਾਵਾਂ ਨਿਭਾਉਣ ਦੀ ਗੱਲ ਕਰ ਰਹੇ ਨੇ ਅਤੇ ਉੱਥੇ ਹੀ ਵਾਲਮੀਕੀ ਸਮਾਜ ਤੋਂ ਚੌਥੀ ਸਰਪੰਚੀ ਦੀ ਦਾਅਵੇਦਾਰ ਅਮਰਜੀਤ ਕੌਰ ਨੂੰ ਪੁੱਛਿਆ ਤੱਕ ਨਹੀਂ ਗਿਆ ਅਤੇ ਇੰਨਾ ਹੀ ਨਹੀਂ, ਇਹਨਾਂ ਨੇ ਸਰਬਸੰਮਤੀ ਨਾਲ ਸਰਬਸੰਮਤੀ ਵੀ ਬਣਾ ਲਈ ਅਤੇ ਸਰਪੰਚ ਅਮਰਜੀਤ ਕੌਰ ਵੱਲੋਂ ਆਪਣੀਆਂ ਸਮਰਥਕਾਂ ਸਮੇਤ ਵਿਰੋਧ ਕੀਤਾ ਗਿਆ ਹੈ ਕਿ ਅਤੇ ਚੋਣ ਕਮਿਸ਼ਨ ਤੋਂ ਮੰਗ ਕੀਤੀ ਗਈ ਕਿ ਅਗਰ ਇਹ ਸਰਪੰਚ ਬਣਦੇ ਹਨ ਤਾਂ ਇਹਨਾਂ ਦੀ ਸਰਪੰਚੀ ਨੂੰ ਭੰਗ ਕੀਤਾ ਜਾਵੇ। ਇਸੇ ਮੌਕੇ ਪ੍ਰਧਾਨ ਬੀਬੀ ਭੋਲੀ, ਪ੍ਰਧਾਨ ਕਰਮਜੀਤ ਕੌਰ, ਪ੍ਰਧਾਨ ਚੰਨੀ, ਪ੍ਰਧਾਨ ਹਰਦੇਵ ਸਿੰਘ, ਪ੍ਰਧਾਨ ਰਾਣੀ ਮੌਜੂਦ ਸਨ।
ਅਮਰਜੀਤ ਕੌਰ, ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ, ਜੋ ਕਿ ਅੱਜ ਜਿਹੜਾ ਸਰਪੰਚ ਪ੍ਰਿੰਸ ਆ, ਮੌਜੂਦਾ ਕਮਲ ਸਰਪੰਚ ਆ, ਇੱਕ ਆਪਣਾ ਆਮ ਆਦਮੀ ਪਾਰਟੀ ਤੋਂ ਸ਼ੁਕਲਾ ਮੰਜੂ ਜੀ, ਜਿਹੜਾ ਉਹਨਾਂ ਨੇ ਸਾਡੇ ਬਿਨਾਂ ਪੁੱਛਣ ਤੋਂ ਪਰਚੀ ਪਾ ਕੇ ਸਹਿਮਤੀ ਕਰਕੇ ਇਹਨਾਂ ਨੇ ਸਰਪੰਚ ਤਿੰਨ ਚੁਣੇ ਨੇ, ਉਹ ਸਾਨੂੰ ਮਨਜ਼ੂਰ ਨਹੀਂ ਹੈਗੇ, ਕਿਉਂਕਿ ਸਾਨੂੰ ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਨੇ ਅਧਿਕਾਰ ਦਿੱਤਾ ਵੋਟ ਪਾਉਣ ਦਾ। ਅਸੀਂ ਵੋਟ ਪਾਵਾਂਗੇ ਤੇ ਵੋਟਾਂ ਦੇ ਨਾਲ ਅਸੀਂ ਸਰਪੰਚ ਬਣਾਵਾਂਗੇ ਤੇ ਮੈਂ ਖੁਦ ਆਪਣੇ ਪੇਪਰ ਭਰ ਕੇ ਮੈਂ ਆਪ ਇਲੈਕਸ਼ਨ ਲੜੂੰਗੀ ਤੇ ਮੈਂ ਜੇ ਨਹੀਂ ਤੇ ਮੈਂ ਹਾਈ ਕੋਰਟ ਤੇ ਰਿਟ ਪਾਉਂਗੀ ਇਹਨਾਂ ਦੇ ਖਿਲਾਫ। ਮੈਨੂੰ ਮਨਜ਼ੂਰ ਨਹੀਂ ਜਿਹੜੇ ਸਰਪੰਚ ਬਣੇ।
ਕਿਹੜਾ ਪਿੰਡ ਹੈ ਜੀ?
ਇਹ Majitha Road bypass, Ramnagar colony, Amritsar.
ਤੁਸੀਂ ਆਪ ਬਣਨਾ ਚਾਹੁੰਦੇ, ਤੁਹਾਨੂੰ ਪੁੱਛਿਆ ਨੀ ਇਹਨਾਂ ਨੇ?
ਹਾਂਜੀ। ਹਾਂਜੀ, ਸਾਨੂੰ ਪੁੱਛਿਆ ਨਹੀਂ ਆ, ਸਾਨੂੰ ਇਹਨਾਂ ਨੇ ਬਿਲਕੁਲ ਵਿੱਚ ਬਿਠਾਇਆ ਨਹੀਂ ਆ, ਪੁੱਛਿਆ ਨਹੀਂ ਆ ਵੀ ਇਹ ਆਪਣਾ ਅਸੀਂ ਸਰਪੰਚ ਬਣਨ ਲੱਗੇ ਆ ਸਹਿਮਤੀ ਨਾਲ ਜਾਂ ਕਿੱਦਾਂ ਵਾ। ਸਾਨੂੰ ਮਨਜ਼ੂਰ ਨਹੀਂ।
ਕਿੰਨੀ ਵੋਟ ਆ ਤੁਹਾਡੀ ਇੱਥੇ?
ਵੋਟ ਸਾਡੀ ਹੈਗੀ ਕੋਈ ਆਪਣਾ 2000 ਦੇ ਲਾਗੇ ਤੱਕ।
ਉਹਨਾਂ ਦੀ ਕਿੰਨੀ ਕਿੰਨੀ ਵੋਟ ਹੈ?
ਸਾਰੀ ਇੰਨੀ ਕੀ ਆ, 3000 ਦੇ ਸਾਰੀ ਟੋਟਲ ਸਾਰੀ 3000 ਦੇ ਲਾਗੇ ਤੱਕ। ਹਾਂਜੀ।
ਤੇ ਹੁਣ ਤੁਸੀਂ ਜੇ ਤੁਹਾਨੂੰ ਨਾ ਪੁੱਛ ਹੋਈ ਤੁਹਾਡੀ, ਤੁਸੀਂ ਕੀ ਸੰਘਰਸ਼ ਕਰੋਗੇ?
ਤੇ ਅਸੀਂ ਸੰਘਰਸ਼ ਕਰਾਂਗੇ, ਅਸੀਂ ਵੋਟਾਂ ਨਹੀਂ ਪੈ ਅਸੀਂ ਇਹ ਸਰਪੰਚ ਜਿਹੜਾ ਸਹਿਮਤੀ ਨਾਲ ਬਣਿਆ ਸੀ ਨਹੀਂ ਬਣਨ ਦੇਵਾਂਗੇ।
ਸਰਪੰਚ ਨਹੀਂ ਹੁੰਦੇ?
ਹਾਂਜੀ, ਨਹੀਂ ਹੋਣ ਦਾਂਗੇ।
ਇਹਦੇ ਬਾਰੇ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕਰੋ।
ਬਿਲਕੁਲ ਜੀ। ਮੰਗ ਕਰਦੇ ਕਿ ਅਸੀਂ ਇਹ ਜਿਹੜਾ ਇਹਨਾਂ ਨੇ ਆਪ ਸਹਿਮਤੀ ਨਾਲ ਸਰਪੰਚ ਬਣਾਇਆ, ਸਾਨੂੰ ਮਨਜ਼ੂਰ ਨਹੀਂ, ਬਸ ਇਹੀ ਮੰਗ ਕਰਦੇ। ਸਰਪੰਚ ਬਣਿਆ ਤਿੰਨੇ ਨਹੀਂ ਮਨਜ਼ੂਰ ਸਾਨੂੰ।
ਇਹਦਾ ਵਿਰੋਧ ਕਰਦੇ?
ਇਹਦਾ ਅਸੀਂ ਵਿਰੋਧ ਕਰਦੇ ਹਾਂ।
ਇਹਨਾਂ ਨੇ ਕੋਈ ਵਾਰੀ ਲਈ ਇਹਨਾਂ ਨੇ?
ਹਾਂਜੀ, ਇਹਨਾਂ ਨੇ 20 ਮਹੀਨੇ ਦਾ ਪ੍ਰਿੰਸ ਬਣਿਆ ਵਾ ਰਾਹੁਲ ਤੇ 20 ਮਹੀਨੇ ਦਾ ਕਮਲ ਸਰਪੰਚ ਆ, 20 ਮਹੀਨੇ ਦੀ ਆਪਣਾ ਸ਼ੁਕਲਾ ਆਮ ਆਦਮੀ ਦੇ, ਯਾਨੀ ਕਿ 20 ਮਹੀਨੇ ਦਾ ਕਾਂਗਰਸੀ, 20 ਮਹੀਨੇ ਦਾ ਅਕਾਲੀ ਦਲ, 20 ਮਹੀਨੇ ਦੇ ਆਮ ਆਦਮੀ। ਤੇ ਸਾਡੇ ਰਾਮਨਗਰ ਦੀ ਪਹਿਲੇ ਵੀ ਸੁਧਾਰ ਨਹੀਂ ਹੋਈ ਤੇ ਹੁਣ ਵੀ ਨਹੀਂ ਹੋਣੀ, ਕਿਉਂਕਿ ਇਹਨੇ 20 ਮਹੀਨੇ ਅਸੀਂ ਕਿਹਨੂੰ ਪੁੱਛਾਂਗੇ ਤੇ 20 ਮਹੀਨੇ ਕਿਹਨੂੰ ਪੁੱਛਾਂਗੇ, 20 ਮਹੀਨੇ ਕਿਹਨੂੰ ਪੁੱਛਾਂਗੇ, ਦੱਸੋ? ਸਾਨੂੰ ਮਨਜ਼ੂਰ।
ਮੈਂ ਵੀ ਇਹੋ ਹੀ ਬੇਨਤੀ ਕਰਦਾ ਵਾਂ ਵੀ ਵੋਟਾਂ ਪੈਂਦੀਆਂ, ਸਾਰੇ ਜਣੇ ਭਾਵੇਂ ਤਿੰਨ ਜਣੇ ਸੀ ਭਾਵੇਂ ਚਾਰ ਜਣੇ ਸੀ, ਇਹ ਵੀ ਭੈਣ ਹੀ ਵਿੱਚ ਖਲੋਤੀ ਸੀ, ਚਵਾਂ ਜਣਿਆਂ ਨੂੰ ਵੋਟਾਂ ਪੈਂਦੀਆਂ, ਵੋਟਾਂ ਪਾ ਕੇ ਜਿਹੜਾ ਜਿੱਤ ਜਾਂਦਾ ਹਾਰ ਜਾਂਦਾ ਉਹੋ ਹੀ ਸਰਪੰਚ ਬਣਦਾ। ਆਹ ਇੱਕ ਨਵਾਂ ਹੀ ਕਾਨੂੰਨ ਸੁਣ ਲਿਆ ਵਾ ਵੀ ਤਿੰਨ ਜਣੇ ਸਰਪੰਚ ਹੋਣ ਤੇ ਚੌਥੇ ਨੂੰ ਜਿਹੜਾ ਜੇ ਚੌਥਾ ਖਲੋਤਾ ਵਾ ਉਹਨੂੰ ਪੁੱਛਿਆ ਤੇ ਜਾਵੇ, ਕਮ ਸੇ ਕਮ ਉਹਨੂੰ ਬਿਠਾਓ ਬਈ ਆ ਬਈ ਅਸੀਂ ਆਹ ਕੰਮ ਕਰਨ ਲੱਗੇ ਆ। ਇਹ ਵੀ ਤਸਕਰ ਰਾਮਨਗਰ ਕਲੋਨੀ ਦੇ ਵਾਸੀ ਨੇ, ਕੋਈ ਬਾਹਰੋਂ ਤੇ ਆਏ ਨਹੀਂ। ਸੋ ਮੇਰੀ ਤੇ ਇਹੋ ਹੀ ਇਹਨਾਂ ਗਾੜੀ ਹੱਥ ਜੋੜ ਕੇ ਬੇਨਤੀ ਸੀ ਵੀ ਭਰਾਵੋ ਤੁਹਾਂ ਬਹੁਤ ਵਧੀਆ ਕੀਤਾ ਸੀ, ਸਰਬਸੰਮਤੀ ਕੀਤੀ ਸੀ, ਬਹੁਤ ਵਧੀਆ ਸੀ, ਪਰ ਤੁਸੀਂ ਇਹ ਭੈਣ ਜੀ ਨੂੰ ਬੁਲਾ ਲੈਂਦੇ ਹੋ ਕੋਲ, ਕੀ ਗੱਲ ਸੀ ਇਹਦੇ ਕੋਲ, ਕਿਹੜੀ ਏਡੀ ਵੀ ਕੋਈ ਗੱਲ ਸੀ ਹੈਗੀ ਸੀ, ਇਹਨੂੰ ਕਹਿੰਦੇ ਵੀ ਭੈਣ ਜੀ ਆ ਜਾਓ, ਅਸੀਂ 2 ਮਿੰਟ ਅਸੀਂ ਆਹ ਕੰਮ ਕਰਨ ਲੱਗੇ ਹਾਂ, ਚਲੋ ਸਹਿਮਤੀ ਨਾਲ ਹੋ ਜਾਂਦਾ। ਪਰ ਹੁਣ ਇਹਨਾਂ ਨੂੰ ਪੁੱਛਿਆ ਨਹੀਂ, ਇਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਹਾਂਜੀ
ਇਹ ਬੰਦੇ ਆ, ਕੀ ਨਾਮ ਹੈ ਉਹਨਾਂ ਦੇ ਤੇ
ਸਰਪੰਚ ਸਾਹਿਬ ਇਦਾਂ ਵੇਖੋ ਨਾ ਵੀ ਉਹਨਾਂ ਦੇ ਸਾਰਿਆਂ ਦੇ ਨਾਂ ਆਪਾਂ ਤਿੰਨਾਂ ਜਣਿਆਂ ਦੇ ਵੱਖੋ ਵੱਖ ਆ, ਆਮ ਆਦਮੀ ਪਾਰਟੀ ਦਾ ਸਰਪੰਚ ਆ, ਅਕਾਲੀ ਪਾਰਟੀ ਦਾ ਵਾ, ਕਾਂਗਰਸ ਪਾਰਟੀ ਦਾ ਵਾ। ਹਾਂਜੀ, ਇਹ ਭੈਣ ਜੀ ਸਾਡੀ ਜਿਹੜੀ ਆ ਇਹ ਖਲੋਤੇ ਨੇ ਇੱਧਰੋਂ ਆਪਣੇ ਰਾਮ ਨਾਲ ਆਜ਼ਾਦ ਖਲੋਤੇ ਸੀ।
ਆਜ਼ਾਦ ਇਲੈਕਸ਼ਨ ਲੜਨ।
ਹਾਂਜੀ, ਚਲੋ ਇਲੈਕਸ਼ਨ ਲੜਨ ਦਾ ਅਧਿਕਾਰ ਆ, ਸਾਡੇ ਬਾਬਾ ਅੰਬੇਦਕਰ ਸਾਹਿਬ ਜੀ ਨੇ ਅਧਿਕਾਰ ਦਿੱਤੇ ਸਾਨੂੰ, ਸਾਨੂੰ ਅਧਿਕਾਰ ਦਿੱਤੇ ਨੇ, ਵੋਟ ਦੇ ਦਿੱਤੇ ਨੇ ਸਾਨੂੰ, ਅਸੀਂ ਸਮਾਜ 'ਚ ਰਹਿੰਦੇ ਆ, ਸਾਨੂੰ ਇਹ ਚੋਣ ਲੜਨ ਦਾ ਅਧਿਕਾਰ ਆ। ਆਜ਼ਾਦ ਚੋਣ ਲੜੀਏ ਜਾਂ ਕਿਸੇ ਆਪਣੀ ਪਾਰਟੀ ਨਾਲ ਲੜੀਏ, ਚੋਣ ਲੜਨ ਦਾ ਅਧਿਕਾਰ ਆ ਸਾਨੂੰ। ਸਾਨੂੰ ਚੋਣ ਤੋਂ ਥੋੜ੍ਹਾ ਵਾਂਝਾ ਕਰ ਸਕਦੇ। ਉਹ ਕਮ ਸੇ ਕਮ ਤਾਂ ਪੁੱਛਣਾ ਚਾਹੀਦਾ ਨਾ। ਸਭ ਤੋਂ ਵੱਡੀ ਜਿਹੜੀ ਗੱਲ ਹੈ ਨਾ, ਮੇਨ ਗੱਲ ਜਿਹੜੀ ਆ, ਆਪਾਂ ਇਹ ਸਾਡੀ ਭੈਣ ਜੀ ਨੂੰ ਪੁੱਛਣਾ ਚਾਹੀਦਾ। ਇਹ ਵੀ 10 ਮਹੀਨੇ 20 ਮਹੀਨੇ ਕਰ ਸਕਦੀ ਆ ਸਰਪੰਚੀ, ਇਹੋ ਜਿਹੀ ਗੱਲ ਥੋੜ੍ਹੀ ਹੈਗੀ।
ਕੀ ਕੀ ਮੰਗ ਕੀ ਕਰਦੇ?
ਹਾਂਜੀ, ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਇਹਨੂੰ ਭੈਣ ਜੀ ਨੂੰ ਪੁੱਛਣਾ ਜ਼ਰੂਰੀ ਸੀ।
ਅਗਰ ਕੋਈ ਗੱਲ ਨਾ ਕੋਈ ਗੱਲ ਹੁੰਦਾ ਤੇ ਵੀ
ਹਾਂ, ਜਾਂ ਨਹੀਂ ਹੁੰਦਾ ਤੇ ਹੁਣ ਇਹਨਾਂ ਦੇ ਇਹੀ ਆ, ਆਪਾਂ ਜਿੰਨੇ ਵੀ ਸਾਡੀ ਬਾਲਮੀਕ ਸੰਸਥਾ ਵਾ, ਆਪਾਂ ਇਸ ਦਾ ਪੂਰਨ ਵਿਰੋਧ ਕਰਾਂਗੇ, ਬਾਈਕਾਟ ਕਰਾਂਗੇ। ਸਾਨੂੰ ਇਹ ਮਨਜ਼ੂਰ ਨਹੀਂ ਹੈਗਾ। ਅਸੀਂ ਜਿੱਥੋਂ ਤੱਕ ਵੀ ਹੋ ਸਕਾ ਚੋਣ ਕਮਿਸ਼ਨ ਕੋਲ, ਮੁੱਖ ਮੰਤਰੀ ਭਗਵਾਨ ਆਪਣਾ ਮਾਨ ਸਾਹਿਬ ਕੋਲ ਵੀ ਬੇਨਤੀ ਕਰਾਂਗੇ, ਉਹਦੇ ਕੋਲ ਵੀ ਜਾਵਾਂਗੇ, ਪਹੁੰਚਾਂਗੇ ਵੀ ਮਾਨ ਸਾਹਿਬ ਜੀ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ।
ਹਾਂਜੀ।
ਜੋ ਵੀ ਇਸ ਪ੍ਰਿੰਸ ਨੇ, ਕਮਲ ਸਰਪੰਚ ਨੇ ਜੋ ਫੈਸਲਾ ਕੀਤਾ, ਇਹਨਾਂ ਨੇ ਬਿਲਕੁਲ ਸਾਨੂੰ ਮਨਜ਼ੂਰ ਨਹੀਂ ਹੈਗਾ ਵੀ। ਇਹਨਾਂ ਪਰਚੀਆਂ ਪਾ ਕੇ ਇਹਨਾਂ ਪਾਰਟੀਆਂ ਨੇ ਤੇ ਫੇਰ ਇਹਨਾਂ ਨੇ ਸਰਪੰਚ ਬਣਾਇਆ ਵਾ। ਅਸੀਂ ਪੂਰਾ ਵਿਰੋਧ ਕਰਾਂਗੇ ਇਹਨਾਂ ਦੇ। ਪਹਿਲੇ ਵੀ ਇੱਥੇ ਕੋਈ ਸੁਧਾਰ ਨਹੀਂ ਹੈਗੀ ਵੀ, ਤੇ ਪਾਣੀ ਸੀਵਰ ਭਰੇ ਰਹਿੰਦੇ ਆ, ਪੈਸੇ ਜੇਬਾਂ 'ਚ ਪਾ ਲੈਂਦੇ ਆ, ਕੰਮ ਕੋਈ ਕਰਦੇ ਨਹੀਂ, ਮਾੜਾ ਜਿਹਾ ਫਰਜ਼ ਦਾਵਾ ਕਰਦੇ ਪਿੱਛੇ ਪਿੱਛੇ ਤੇ ਚਲੋ ਪਾਸ ਕਰਕੇ ਹੋ ਗਿਆ ਕਿ ਪੈਸੇ ਜੇਬਾਂ 'ਚ ਪਾ ਲੈਂਦੇ, ਕੰਮ ਕੋਈ ਕਰਦੇ ਨਹੀਂ ਆ। ਸਾਨੂੰ ਬਿਲਕੁਲ ਪਸੰਦ ਨਹੀਂ ਇਹਨਾਂ ਦਾ ਜੋ ਫੈਸਲਾ ਕੀਤਾ।
ਤੇ ਜਿਹੜਾ ਇਹਨਾਂ ਵੱਲੋਂ ਆਜ਼ਾਦ ਉਮੀਦਵਾਰ ਖਲੋਤੇ ਗਏ, ਇਹਨਾਂ ਕੋਲ ਕੋਈ ਪੁੱਛਗਿੱਛ ਹੋਈ ਕੀਤੀ ਗਈ ਉਹਨਾਂ ਵੱਲੋਂ ਤੇ ਕਿੱਦਾਂ?
ਬਿਲਕੁਲ ਕੋਈ ਨਹੀਂ ਹੋਈ ਵੀ।
ਕੀ ਮੰਗ ਕੀ ਕਰਦੇ?
ਅਸੀਂ ਮੰਗ ਇਹੋ ਕਰਦੇ ਕਿ ਸਾਨੂੰ ਮਨਜ਼ੂਰ ਨਹੀਂ ਹੈਗਾ ਪ੍ਰਿੰਸ ਕਮਲ ਜੋ ਤਿੰਨੇ ਪਾਰਟੀਆਂ ਨੇ ਜਿਹੜੇ ਆ ਆਜ ਕੀਤੀਆਂ ਵਾ ਕੰਮ, ਅਸੀਂ ਕਿਸੇ ਨੂੰ ਪਤਾ ਨਹੀਂ, ਰਾਮਨਗਰ ਵਿੱਚ ਕਿਸੇ ਨੂੰ ਪਤਾ ਨਹੀਂ ਕਿ ਕੀ ਹੋਇਆ ਇਹਨਾਂ ਦੇ, ਤਿੰਨਾਂ ਨੇ ਰਲ ਕੇ ਖੁਦ ਆਪ ਹੀ ਕਰ ਲਿਆ ਸਾਰਾ ਕੁਝ ਤੇ ਇਹਨਾਂ ਵੋਟਾਂ ਸਾਡੀਆਂ ਵਾ ਤੇ ਸਾਨੂੰ ਹੀ ਨਹੀਂ ਪਤਾ ਵੀ।
ਚਾਹੁੰਦੇ?
ਅਸੀਂ ਬਸ ਇਹੀ ਵਿਰੋਧ ਕਰਦੇ ਕਿ ਸਾਨੂੰ ਨਹੀਂ ਪਸੰਦ, ਨਹੀਂ ਮਨਜ਼ੂਰ ਹੈਗਾ ਇਹਨਾਂ ਦੇ ਫੈਸਲਾ। ਅਸੀਂ ਹਾਈ ਕੋਰਟ 'ਚ ਰਿਟ ਪਾਵਾਂਗੇ ਜੇ ਅਗਰ ਸਾਡਾ ਫੈਸਲਾ ਨਾ।
ਤੇ ਮਤਲਬ ਕਿ ਪਹਿਲਾਂ ਤੇ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਸੀਗਾ, ਜਦੋਂ ਆਪਾਂ ਨਾਲ ਖਲੋ ਗਏ ਆ ਤੇ ਉਦੋਂ ਸਾਨੂੰ ਪਤਾ ਲੱਗਾ ਵਾ ਵੀ ਪਰਚੀਆਂ ਪੈ ਗਈਆਂ ਵਾ ਤੇ ਕੌਣ ਪ੍ਰਧਾਨ ਆ, ਉਹ ਮਤਲਬ ਕਿ ਕੌਣ ਸਰਪੰਚ ਆ, ਬਾਅਦ ਚ ਸਾਨੂੰ ਪਤਾ ਲੱਗਾ ਵਾ। ਤੇ ਪਰ ਇੱਦਾਂ ਪਹਿਲਾਂ ਕਿਉਂ ਨਹੀਂ ਸਾਨੂੰ ਪਤਾ ਸੀ ਵੀ ਇਹਨਾਂ ਨੇ ਪਰਚੀਆਂ ਪਾਈਆਂ ਵਾ? ਕੋਈ ਇਹਨਾਂ ਨੇ ਸਹਿਮਤੀ ਨਹੀਂ ਕੀਤੀ, ਕੁਛ ਨਹੀਂ। ਤੇ ਭੋਲੀ ਪ੍ਰਧਾਨ ਦੀ ਗਲੀ ਵਿੱਚ ਸਾਰੀਆਂ ਹੀ ਗਲੀਆਂ ਇੱਥੇ ਜਿੰਨੀਆਂ ਵੀ ਹੈਗੀਆਂ ਵਾ, ਕਿਸੇ ਦੇ ਢੱਕਣ ਟੁੱਟੇ, ਕਿਸੇ ਦਾ ਕੁਛ, ਕੋਈ ਵੀ ਇੱਥੇ ਕਿੰਨੀ ਵਾਰੀ ਕਈ ਲੋਕੀ ਡਿੱਗੇ ਆ, ਕਈ ਕੁਛ ਹੋਇਆ ਵਾ। ਬਾਕੀ ਨਹੀਂ ਕੋਈ ਇਸ ਗਲੀਆਂ ਦਾ ਸੁਧਾਰ ਨਹੀਂ ਹੋਇਆ ਅੱਜ ਤੱਕ ਤੇ ਨਾ ਹੀ ਇੱਥੇ ਹੋਣਾ ਵਾ, ਭਾਵੇਂ ਜਿੰਨੇ ਮਰਜ਼ੀ ਇੱਥੇ ਕੁਛ ਹੋ ਜਾਵੇ।
ਤਿੰਨ ਤਿੰਨ ਸਰਪੰਚ ਬਣ ਗਏ।
ਤੇ ਤਿੰਨ ਤਿੰਨ ਸਰਪੰਚ ਬਣੇ ਆ ਤੇ ਗਲੀਆਂ ਹੁਣ ਵੀ ਵੇਖ ਲਓ ਭਾਵੇਂ ਜਿੱਥੇ ਮਰਜ਼ੀ ਆ, ਮਗਰਲੀਆਂ ਵੇਖ ਲਓ, ਅਗਲੀਆਂ ਵੇਖ ਲਓ, ਜਿਹੜੀਆਂ ਮਰਜ਼ੀ ਗਲੀਆਂ ਵੇਖ ਲਓ, ਕੋਈ ਇੱਥੇ ਨਹੀਂ ਹੈਗਾ ਸੁਧਾਰ ਕੋਈ। ਸਾਨੂੰ ਮਨਜ਼ੂਰ ਨਹੀਂ ਹੈਗਾ। ਤੇ ਬਾਕੀ ਜਿਹੜੀ ਵੀ ਸਲਾਹ ਨਾਲ ਚੱਲਣਗੇ ਤੇ ਵਧੀਆ ਰਹੇਗਾ, ਨਾ ਸਲਾਹ ਨਾਲ ਚੱਲਣਗੇ ਤੇ ਫਿਰ ਆਪਾਂ ਜਿੱਥੋਂ ਤੱਕ ਪਹੁੰਚਣਾ ਪਵੇ ਪਹੁੰਚਾਂਗੇ ਆਪਾਂ।
ਮੈਂ ਪੁੱਛਣਾ ਚਾਹੁੰਦਾ ਵੀ ਇਹ ਆਪਾਂ ਇਹ ਲੋਕਤੰਤਰ ਆ ਕਿ ਅਫਗਾਨਿਸਤਾਨ ਆ? ਇਹ ਆਪਣੀ ਮਰਜ਼ੀ ਨਾਲ ਤਿੰਨ ਜਾਣੇ ਜਾਣ, ਤਿੰਨ ਜਾਣੇ ਜਾਣ ਤੇ ਜਾ ਕੇ ਉੱਥੇ ਕਹਿ ਦੇਣ ਜੀ ਸਾਡੀ ਸਰਬਸੰਮਤੀ ਆ। ਸਰਬਸੰਮਤੀ ਇਹਨਾਂ ਨੂੰ ਪਹਿਲਾਂ ਬੰਦਿਆਂ ਨੂੰ, ਇਹਨਾਂ ਬੰਦਾ ਇਹਨਾਂ ਨੂੰ ਪੁੱਛੇ ਵੀ ਸਰਬਸੰਮਤੀ ਪਿੰਡ ਨਾਲ ਹੁੰਦੀ ਆ, ਕੈਂਡੀਡੇਟਾਂ ਨਾਲ ਨਹੀਂ ਹੁੰਦੀ। ਅਸੀਂ 100 ਬੰਦਾ ਲੈ ਜਾਵਾਂਗੇ, ਇੱਕ ਇੱਕ ਦਿਨ ਵੀ ਨਹੀਂ ਆਉਣਾ ਇਹਨਾਂ ਨੂੰ। ਠੀਕ ਹੈ ਜੀ। ਦੂਜੀ ਗੱਲ, ਇਹ ਜਿਹੜੇ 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 ਵੀ ਕੈਂਡੀਡੇਟ ਖਲੋਤੇ ਆ, ਸਾਰੇ ਦੇ ਸਾਰੇ ਪੁਰਾਣੇ ਹੀ ਆ। ਪੁਰਾਣੇ ਬੰਦਿਆਂ ਦੀਆਂ ਤੁਹਾਨੂੰ ਮੈਂ ਕਾਰਗੁਜ਼ਾਰੀਆਂ ਜਿਹੜੀਆਂ ਪਹਿਲਾਂ ਵਿਖਾ ਦਿੰਦਾ ਆ ਵੀ ਇਹ ਖਲੋਣ ਦੇ ਹੱਕਦਾਰ ਹੈਗੇ ਆ। ਇਹ ਬੰਦੇ ਅਸੀਂ ਕਹਿੰਦੇ ਆ ਵੀ ਟੋਟਲ ਜਿਹੜਾ ਇਹਨਾਂ ਦਾ ਸਫਾਇਆ ਕਰਕੇ ਨਵੇਂ ਬੰਦੇ ਲਿਆਓ। ਜ਼ਰੂਰੀ ਨਹੀਂ ਆ ਵੀ ਸਾਨੂੰ ਹੀ, ਜਿਹੜੇ ਵੀ ਵਧੀਆ ਬੰਦੇ, ਪੜ੍ਹੇ ਲਿਖੇ ਬੰਦੇ ਆ, ਇੱਕ ਦਿਨ ਅੱਗੇ ਵੀ ਗੁਰਦੁਆਰਾ ਸਾਹਿਬ ਗੱਲ ਹੋਈ, ਪੜ੍ਹੇ ਲਿਖੇ ਜਿਹੜੇ ਸਮਝਦਾਰ ਬੰਦੇ ਉਹਨਾਂ ਨੂੰ ਲੈ ਕੇ ਆਓ। ਇਹ ਜਿਹੜੇ ਬੰਦੇ ਆ ਇਹਨਾਂ ਨੂੰ, ਇਹਨਾਂ ਦਾ ਇੱਕ ਵਾਰੀ ਬਿਲਕੁਲ ਸਫਾਇਆ ਕੀਤਾ ਜਾਣਾ ਚਾਹੀਦਾ। ਇੱਕ ਵਾਰੀ ਕੈਮਰਾ ਇੱਧਰ ਮਾਰੋ। ਆਹ ਰਾਮਨਗਰ ਦੀਆਂ ਫੋਟੋਆਂ ਨੇ, ਆਹ ਵੇਖੋ ਜੀ, ਆਹ ਗੰਦ 'ਚ ਅਸੀਂ ਰਹੇ ਹਾਂ। ਤੇ ਜਦੋਂ ਜਦੋਂ ਮੈਂਬਰ ਪੰਚਾਇਤਾਂ ਕੋਲ ਜਾਂਦੇ ਰਹੇ ਆ, ਜਿਹੜੇ ਵੀ ਬੰਦੇ ਕੋਲ ਜਾਂਦੇ ਰਹੇ ਆ, ਤੇ ਕਹਿੰਦੇ ਸਾਡੀ ਐਮਐਲਏ ਨਹੀਂ ਸੁਣਦਾ। ਮੈਂ ਉਹਨਾਂ ਨੂੰ ਫੇਰ ਅੱਗੇ ਵੀ ਇੱਕ ਵਾਰੀ ਕਿਹਾ, ਮੈਂ ਦੂਜੀ ਵਾਰੀ ਅੱਜ ਫੇਰ ਕਹਿੰਦਾ ਵੀ ਜੇ ਤੁਹਾਡੀ ਐਮਐਲਏ ਨਹੀਂ ਸੁਣਦਾ ਤੇ ਗਾਂਹ ਕੀ ਗਰੰਟੀ ਆ ਵੀ ਐਮਐਲਏ ਤੁਹਾਡੀ ਸੁਣੂਗਾ? ਜਿਹਦੀ ਐਮਐਲਏ ਨਹੀਂ ਸੁਣਦਾ ਉਹ ਨਾ ਖਲੋਵੇ, ਜਿਹਦੀ ਐਮਐਲਏ ਸੁਣਦਾ ਉਹੀ ਅੱਗੇ ਲੈਣ ਚ ਆਵੇ। ਫਿਰ ਬਾਅਦ 'ਚ ਕਹਿ ਦਿੰਦੇ ਅਸੀਂ ਮੈਂਬਰੀਆਂ ਤੋਂ ਕੀ ਲੈਣਾ, ਸਾਨੂੰ ਕੋਈ ਲੋੜ ਨਹੀਂ ਆ। ਤੇ ਮੇਰੇ ਵੀਰ ਉਹ ਨਾ ਖਲੋਣ। ਬਾਕੀ ਫਿਰ ਦੁਬਾਰਾ ਗੱਲ ਕਹਿਣ ਲੱਗਾ ਵੀ ਇਹ ਕੋਈ ਅਫਗਾਨਿਸਤਾਨ ਨਹੀਂ ਆ ਤੇ ਤਿੰਨ ਜਾਣੇ ਤੁਸੀਂ ਜਾਓ ਤੇ ਜਾ ਕੇ ਸਰਬਸੰਮਤੀ ਕਰੋ। ਸਰਬਸੰਮਤੀ ਵਾਸਤੇ ਪੂਰੇ ਪਿੰਡ ਦੀ ਜਿਹੜੀ ਆ ਨਾ ਉਹ ਸਰਬਸੰਮਤੀ ਨਾਲ ਪਿੰਡ ਚੁਣਦਾ ਹੁੰਦਾ ਵਾ, ਆਪਣੇ ਆਪ ਥੋੜ੍ਹੀ ਚੁਣਿਆ ਜਾਈਦਾ ਹੁੰਦਾ। ਠੀਕ ਹੈ ਜੀ। ਬਸ ਇਹ ਬਸ ਆਪਣੀ ਇੰਨੀਆਂ ਕੁ ਦੋ ਚਾਰ ਗੱਲਾਂ ਨੇ। ਜੇ ਇਹ ਕਿਸੇ ਤੇ ਕਿਸੇ ਲੈਣ ਤੇ ਨਹੀਂ ਆਉਂਦੇ ਤੇ ਫਿਰ ਵੱਧ ਤੋਂ ਵੱਧ ਵਿਰੋਧ ਕਰਾਂਗੇ, ਜਿੱਥੋਂ ਤੱਕ ਹੋ ਸਕਿਆ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।